ਪੱਟੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਦੀ ਹੈ ਕਿ ਨਵੇਂ ਅਕਾਲੀ ਦਲ ਜਲਦ ਤਰਨ ਤਰਨ ਤੋਂ ਜਿਹੜਾ ਕਿ ਜਿਮਨੀ ਛੋੜਨ ਨੂੰ ਲੈ ਕੇ ਏਲਾਨ ਕਰ ਸਕਦਾ ਹੈ ਦੇਖਣਾ ਹੋਵੇਗਾ ਕਿ ਕੌਣ ਇਸ ਵਾਰ ਤਰਨ ਤਰਨ ਦੀਆਂ ਜਿਮਨੀ ਚੋਣਾ ਲੜੇਗਾ ਤੇ ਉਥੇ ਹੀ ਦੱਸਦੀ ਹੈ ਕਿ ਸਿਆਸੀ ਅਖਾੜਾ ਲਗਾਤਾਰ ਪਖਦਾ ਹੋਇਆ ਨਜ਼ਰ ਆਏਗਾ ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪੀ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਜੇਕਰ ਕੋਈ ਲੜਨਾ ਚਾਹੁੰਦਾ ਹੈ ਤਾਂ ਉਸ ਨੂੰ ਜੁਰਮ ਜੋ ਜੜਾ ਕਿ ਅਖਾੜਾ ਦੇ ਵਿੱਚ ਉਤਾਰਿਆ ਜਾਵੇਗਾ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆ ਬਰਨਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੇ ਜਿਹੜੀ ਹੈ ਸੇਵਾ ਕਰ ਰਹੇ ਸੀਗੇ ਰਾਸ਼ਨ ਦੀ ਚਾਰਪਟ ਪਸ਼ੂ ਹਲੀ ਪੱਠੇ ਚਾਰੇ ਦੀ ਹੋਰ ਸਾਰੀ ਸੇਵਾ ਕਰ ਰਹੇ ਸੀ ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਕ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ ਕਿਸਾਨਾਂ ਦਾ ਮਜ਼ਦੂਰਾਂ ਦਾ ਛੋਟੇ ਦੁਕਾਨਦਾਰਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਪਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦਾਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਾਜ ਪਾਠ ਖੰਡ ਪਾਠ ਕਰਦੇ ਆ ਤੇ ਉੱਥੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਕੁਦਰ ਬਸਰ ਕਰਦੇ ਆ ਤੇ ਉਹ ਹੁਣ ਖੜਾ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਗ੍ਰੰਥੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਬ ਸੰਭਾਲ ਹੋਣੀ ਚਾਹੀਦੀ ਹੈ ਇਸ ਕਰਕੇ ਸਰਦੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ 5-5000 ਰੁਪਇਆ ਮਹੀਨਾ ਅਸੀਂ 6 ਮਹੀਨੇ ਇਹਨਾਂ ਗ੍ਰੰਥੀ ਸਿੰਘਾਂ ਨੂੰ ਦੇਾਂਗੇ ਇਹ ਅਜੇਸੀ ਕੁਰਕਾ ਪਿੰਡ ਦੇ ਵਿੱਚ ਨੌ ਗ੍ਰੰਤੀ ਸਿੰਘਾਂ ਨੂੰ ਜਿਹੜੇ ਆ ਉਹ 5-5000 ਦੇ ਚੈੱਕ ਜਿਹੜੇ ਨੇ ਪਹਿਲੀ ਕਿਸ਼ਤ ਜਿਹਨੂੰ ਆਪਾਂ ਕਹਿ ਦਈਏ 6 ਕਿਸ਼ਤਾਂ ਅਸੀਂ ਦੇਣੀਆਂ ਨੇ ਪਹਿਲੀ ਕਿਸ਼ਤ 6 ਜਿਹੜੇ ਆ ਚੈੱਕ ਜਿਹੜੇ ਨੇ 5-5000 ਦੇ ਨੌ ਗ੍ਰੰਤੀ ਸਿੰਘਾਂ ਨੂੰ ਦਿੱਤੇ ਨੇ ਤੇ ਇਸੇ ਤਰ੍ਹਾਂ ਅਗਲੇ ਮਹੀਨੇ ਫੇਰ ਇੱਥੇ ਹੀ ਨੌ ਗ੍ਰੰਤੀ ਸਿੰਘਾਂ ਨੂੰ 5000 ਦੇ ਚੈੱਕ ਤੇ ਜਾਣਗੇ ਤੇ ਇੱਕ ਹੋਰ ਵੀ ਇਸ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਇਸ ਤਰ੍ਹਾਂ ਦਾ ਸਮਾਗਮ ਹੈ ਉੱਥੇ ਜਾਦਾ ਨੇ ਗ੍ਰੰਤੀ ਸਿੰਘ ਇੱਕ ਟੋਟਲ 30 ਗ੍ਰੰਤੀ ਸਿੰਘ ਹੈਗੇ ਨੇ ਇਸ ਇਹਨਾਂ ਪਿੰਡਾਂ ਦੇ 21 22 ਪਿੰਡਾਂ ਦੇ 30 ਗ੍ਰੰਥੀ ਹੈ ਜਿਨ੍ਹਾਂ ਨੂੰ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਈ ਗਈ ਹੈ ਮੈਂ ਸਮਝਦਾ ਕਿ ਅਕਾਲਪੁਰਖ ਨੇ ਜੋ ਸਾਡੀ ਪਾਰਟੀ ਦੇ ਪਾਰਟੀ ਦੇ ਲੀਡਰਾਂ ਤੇ ਮਿਹਰ ਭਰਿਆ ਹੱਥ ਰੱਖਿਆ ਕੋਈ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਨਹੀਂ ਅਸੀਂ ਅਕਾਲਪੁਰਖ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਹੀ ਆਪਣੇ ਗ੍ਰੰਥੀ ਸਿੰਘਾਂ ਦੀ ਸਹਾਇਤਾ ਕੀਤੀ ਹੈ ਤੇ 5000 ਲੀਟਰ ਡੀਜ਼ਲ ਜਿਹੜਾ ਹੈ ਉਹ ਆਉਣ ਵਾਲੇ 1-2 ਦਿਨਾਂ ਚ ਜਿਹੜਾ ਇੱਥੇ ਭਜਵਾ ਦਿੱਤਾ ਜਾਏਗਾ 5000 ਡੀਜ਼ਲ ਜਿਹੜਾ ਲੀਟਰ ਉਹ ਵੀ ਅਸੀਂ ਇਸ ਫਾਜ਼ਲ ਕਾਦੇ ਹਲਕੇ ਦੇ ਵਿੱਚ ਜਿਹੜਾ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਪਹੁੰਚਵਾ ਰਹੇ ਆ ਤੇ ਬਾਕੀ ਜੋ ਵੀ ਇੱਥੇ ਜਿਹੜੇ ਸਾਡੇ ਪ੍ਰਬੰਧਕ ਕੈਂਪ ਤੇ ਲੱਗੇ ਨੇ ਬਰਨਾਲ ਸਿੰਘ ਜਿਵੇਂ ਜਿਵੇਂ ਸਾਨੂੰ ਪੇਸ਼ਣਗੇ ਜਾਂ ਸੁਖੀ ਪੰਜ ਲਾਂਡ ਵਾਲੇ ਜਿਵੇਂ ਜਿਵੇਂ ਸਾਨੂੰ ਲਿਸਟ ਭੇਜਣਗੇ ਉਵੇਂ ਉਵੇਂ ਅਸੀਂ ਹਰ ਸੰਭਵਤਾ ਜਿੰਨੀ ਕਿ ਜੋਗੇ ਹੈਗੇ ਆ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਹੈ ਉਹ ਯਤਨ ਕਰਾਂਗੇ ਜੈਦਰ ਜੀ ਆਪਣਾ ਤਰੰਤੰਤ ਤੌਰ ਉੱਤੇ ਚਰਮਨੀਆ ਕਾਲITAR ਲક્ષੇ ਲੜੀ ਜਾ ਤੇ ਪੁਨਰ ਸ਼ੁਰੂ ਕੀਤੇ ਉਹ ਸਾਡੇ ਪਾਰਟੀ ਪਲੇਟਫਾਰਮ ਦੇ ਉੱਤੇ ਵਿਚਾਰ ਹੋਊਗੀ ਕਿ ਕੀ ਕਰਨਾ ਹੈ ਕਿ ਨਹੀਂ ਕਰਨਾ ਔਰ ਇਹਨਾ ਜ਼ਰੂਰ ਹੈ ਕਿ ਜੇ ਕੋਈ ਪੰਥਕ ਉਮੀਦਵਾਰ ਜਿਹੜਾ ਹੈ ਉਹ ਖੜਾ ਹੁੰਦਾ ਹੈ ਪੰਜਾਬ ਪ੍ਰਸਤ ਤੇ ਅਸੀਂ ਉਹਦੀ ਸਹਾਇਤਾ ਕਰਨ ਬਾਰੇ ਵੀ ਵਿਚਾਰ ਕਰਾਂ ਗਾ। ਬਰਨਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੇ ਜਿਹੜੀ ਹੈ ਸੇਵਾ ਕਰ ਰਹੇ ਸੀਗੇ ਰਾਸ਼ਨ ਦੀ, ਚਾਪਟ ਪਸ਼ੂ ਹਲੀ ਪੱਠੇ ਚਾਰੇ ਦੀ ਹੋਰ ਸਾਰੀ ਸੇਵਾ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ। ਔਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦਾਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਹਿਜ ਪਾਠ ਖੰਡ ਪਾਠ ਕਰਦੇ ਆ ਤੇ ਉਸ ਤੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਗੁਜ਼ਰਬਸਰ ਕਰਦੇ ਆ ਤੇ ਉਹ ਹੁਣ ਖੜਾ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਕ੍ਰਾਂਤੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਫ ਸੰਭਾਲ ਹੋਣੀ ਚਾਹੀਦੀ ਹੈ ਇਸ ਕਰਕੇ ਸਰਦੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ 5-5000 ਰੁਪਇਆ ਮਹੀਨਾ ਅਸੀਂ 6 ਮਹੀਨੇ ਇਹਨਾਂ ਕ੍ਰਾਂਤੀ ਸਿੰਘਾਂ ਨੂੰ ਦੇਾਂਗੇ ਇਹ ਅਜੇਸੀ ਕੁਰਕਾ ਪਿੰਡ ਦੇ ਵਿੱਚ ਨੌ ਗ੍ਰੰਤੀ ਸਿੰਘਾਂ ਨੂੰ ਜਿਹੜੇ ਆ ਉਹ 5-5000